ਹਾਂ, ਇਹ ਜਿਹੜੀ ਜਗ੍ਹਾ ਤੇ ਆਪਾਂ ਬੈਠੇ ਆ, ਇਹ ਸਾਧ ਸੰਗਤ ਜੀ ਗੁਰਦੁਆਰਾ ਜੰਡਾਲੀ ਸਰ, ਪਾਤਸ਼ਾਹੀ ਦਸਵੀਂ ਕੋਟ ਸ਼ਮੀਰ ਬਠਿੰਡਾ ਆਪਾਂ ਇਸ ਵੇਲੇ ਪ੍ਰਸਥਿਤ ਹੈ।
ਜੀ।
ਇੱਥੇ ਸਤਾਰਾਂ ਸੌ ਪੰਜ ਈਸਵੀ ਦੇ ਵਿੱਚ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਮੁਕਤਸਰ ਦੀ ਜੰਗ ਲੜ ਕੇ ਦਮਦਮਾ ਸਾਹਿਬ ਆਏ ਤੇ ਦਮਦਮਾ ਸਾਹਿਬ ਆ ਆ ਕੇ ਮਹਾਰਾਜ ਨੇ ਜਿੱਥੇ ਹੋਰ ਅਨੇਕਾਂ ਕਾਰਜ ਕੀਤੇ, ਉੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੰਪੂਰਨਤਾ ਵੀ ਕੀਤੀ।
ਜੀ। ਜੀ।
ਗੁਰੂ ਸਾਹਿਬ ਦਾ ਇਹ ਨਿਤਨੇਮ ਸੀ, ਅੰਮ੍ਰਿਤ ਵੇਲੇ ਉੱਠਣਾ, ਆਪਣਾ ਨਿਤਨੇਮ ਕਰਨਾ, ਦਰਬਾਰ ਲਾਉਣਾ ਸੰਗਤਾਂ ਦਾ, ਫਿਰ ਜਿਹੜੀ ਗੁਰਬਾਣੀ ਹੈ ਲਿਖਾਉਣੀ।
ਅੱਛਾ ਜੀ।
ਤਿੰਨ ਤੰਬੂ ਲਵਾ ਕੇ ਮਹਾਰਾਜ ਇੱਕ ਤੰਬੂ ਵਿੱਚ ਆਪ ਬਹਿੰਦੇ ਸੀ, ਇੱਕ ਵਿੱਚ ਬਾਬਾ ਦੀਪ ਸਿੰਘ ਜੀ, ਇੱਕ ਵਿੱਚ ਭਾਈ ਮਨੀ ਸਿੰਘ ਜੀ। ਸਤਿਗੁਰ ਬਾਣੀ ਬੋਲਦੇ ਸਨ ਤੇ ਬਾਬਾ ਦੀਪ ਸਿੰਘ ਜੀ ਕਲਮ ਤੇ ਸਿਆਹੀ ਤਿਆਰ ਕਰਦੇ ਸਨ ਤੇ ਭਾਈ ਮਨੀ ਸਿੰਘ ਜੀ ਤੋਂ ਲਿਖਾਇਆ ਗਿਆ।
ਜੀ।
ਉਪਰੰਤ ਸ਼ਾਮ ਨੂੰ ਸੱਚੇ ਪਾਤਸ਼ਾਹ ਮਹਾਰਾਜ ਸੈਰ ਕਰਨ ਵਾਸਤੇ ਵੱਖ-ਵੱਖ ਦਿਸ਼ਾਵਾਂ ਵਿੱਚ ਚਲੇ ਜਾਂਦੇ।
ਜੀ।
ਇੱਕ ਦਿਨ ਮਹਾਰਾਜ ਇਸ ਪਾਸੇ ਵੱਲ ਨੂੰ ਆਏ, ਆਪਾਂ ਇਹ ਕਹਿ ਦਈਏ ਵੀ ਦਮਦਮਾ ਸਾਹਿਬ ਤੋਂ ਉੱਤਰ ਵੱਲ ਨੂੰ ਆਏ।
ਜੀ। ਠੀਕ ਹੈ।
ਤੇ ਇੱਥੋਂ ਦੀ ਜਾਂਦੇ ਹੋਏ ਮਹਾਰਾਜ ਕੋਟ ਸ਼ਮੀਰ ਪਿੰਡ ਤੋਂ ਅੱਗੇ ਲੰਘ ਕੇ, ਕਟਾਰ ਸਿੰਘ ਵਾਲਾ ਤੋਂ ਅੱਗੇ ਲੰਘ ਕੇ ਬਠਿੰਡੇ ਦੇ ਕਿਲ੍ਹੇ ਵਿੱਚ ਗਏ।
ਜੀ। ਹੂੰ।
ਬਠਿੰਡੇ ਕਿਲ੍ਹੇ ਵਿੱਚ ਬਠਿੰਡੇ ਦੇ ਕਿਲ੍ਹੇ ਦਾ ਜਿਹੜਾ ਦਿਓ ਸੀ, ਜਿਹੜਾ ਲੋਕਾਂ ਦੀਆਂ ਘੋੜੀਆਂ ਗਾਵਾਂ ਚੁੱਕ ਕੇ ਲੈ ਜਾਂਦਾ ਸੀ, ਉਹ ਨੁਕਸਾਨ ਕਰਦਾ ਸੀ, ਉਹਦਾ ਉਧਾਰ ਕਰਕੇ ਮਹਾਰਾਜ ਵਾਪਸ ਆਉਂਦੇ ਹੋਏ ਫਿਰ ਇਸੇ ਰਸਤੇ ਮੁੜੇ।
ਠੀਕ ਹੈ। ਜੀ।
ਕੋਟ ਸ਼ਮੀਰ ਦੇ ਛਿਪਦੇ ਪਾਸੇ ਗੁਰਦੁਆਰਾ ਗੁਰੂਸਰ ਸਾਹਿਬ ਹੈ, ਉੱਥੇ ਵੀ ਮਹਾਰਾਜ ਨੇ ਚਰਨ ਪਾਏ।
ਹੂੰ।
ਉਪਰੰਤ ਵਾਪਸੀ ਦੇ ਉੱਤੇ ਇੱਥੇ ਇੱਕ ਬਹੁਤ ਵੱਡਾ ਟਿੱਬਾ ਹੁੰਦਾ ਸੀ ਮਾਰੂਥਲ ਰੂਪ ਵਿੱਚ ਮਾਲਵੇ ਦੇ ਵਿੱਚ।
ਬਿਲਕੁਲ, ਟਿੱਬਿਆਂ ਕਰਕੇ ਮਾਲਵਾ ਜਾਣਿਆ ਜਾਂਦਾ ਹੈ।
ਜਾਣਿਆ ਜਾਂਦਾ ਹੈ। ਤੇ ਜੰਡਾਲੀ ਸਰ ਇਹਨੂੰ ਤਾਂ ਕਹਿੰਦੇ ਆ, ਜੰਡਾਲੀ ਸਰ ਤਾਂ ਗੁਰੂ ਸਾਹਿਬ ਕਰਕੇ ਨਾਮ ਪੈ ਗਿਆ, ਪਰ ਇਹ ਜੰਡਾਲੀ ਪੱਤੀ ਵੱਜਦੀ ਸੀ, ਜਿਵੇਂ ਆਪਣੇ ਖੇਤਾਂ ਦੀ ਨਹੀਂ ਜੰਡਾਲੀ ਪੱਤੀ ਹੁੰਦੀ, ਇੱਥੇ ਜੰਡ ਜੰਡੀਆਂ ਬਹੁਤ ਸੀ।
ਜੀ। ਅੱਛਾ ਜੀ। ਹੂੰ ਹੂੰ।
ਤੇ ਜੰਡਾਲੀ ਪੱਤੀ ਕਰਕੇ ਜਦੋਂ ਮਹਾਰਾਜ ਨੇ ਫਿਰ ਇੱਥੇ ਆਏ ਤੇ ਇਹਦਾ ਨਾਮ ਜੰਡਾਲੀ ਸਰ ਪੈ ਗਿਆ।
ਜੀ।
ਇੱਥੇ ਫਿਰ ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ, ਆ ਜਿਹੜੇ ਜੰਡ ਸਾਹਿਬ ਥੱਲੇ ਆਪਾਂ ਬੈਠੇ ਆ, ਉਦੋਂ ਸ਼ਾਮ ਦਾ ਪਹਿਰ ਸੀ, ਪਰਛਾਵਾਂ ਢਲਦਾ ਸੀ।
ਜੀ। ਹੂੰ।
ਇੱਥੇ ਬੈਠ ਕੇ ਮਹਾਰਾਜ ਨੇ ਬਾਬਾ ਦੀਪ ਸਿੰਘ ਜੀ, ਭਾਈ ਮਨੀ ਸਿੰਘ ਜੀ, ਭਾਈ ਡੱਲ ਸਿੰਘ ਜੀ, ਬਾਬਾ ਦਾਨ ਸਿੰਘ ਜੀ, ਜਿਨ੍ਹਾਂ ਨੇ ਮਾਲਵੇ ਦੀ ਸਿੱਖੀ ਰੱਖੀ ਅਤੇ ਡੱਲੇ ਦੇ ਸਿਪਾਹੀ ਸਨ, ਉਹ ਜਿਹੜਾ ਤੁਸੀਂ ਗੇਟ ਦੇ ਉੱਤੇ ਜੰਡ ਸਾਹਿਬ ਸੁਭਾਇਮਾਨ ਹੈ, ਉੱਥੇ ਮਹਾਰਾਜ ਨੇ ਘੋੜੇ ਬੰਨ੍ਹ ਕੇ ਤੇ ਫਿਰ ਇਸ ਜੰਡ ਸਾਹਿਬ ਦੇ ਥੱਲੇ ਮਹਾਰਾਜ ਨੇ ਆ ਕੇ ਆਸਣ ਕੀਤਾ ਔਰ ਜਾਣ ਤੋਂ ਪਹਿਲਾਂ ਛਿਪਦੇ ਵਾਲੇ ਪਾਸੇ ਨੂੰ ਹੱਥ ਕਰਕੇ ਮਹਾਰਾਜ ਨੇ ਇੱਥੇ ਮਾਲਵੇ ਨੂੰ ਮਾਲੋ ਮਾਲ ਹੋਣ ਦੇ ਵਰਦਾਨ ਦਿੱਤਾ।
ਜੀ। ਜੀ। ਹੂੰ। ਠੀਕ ਹੈ। ਹੂੰ। ਅੱਛਾ ਜੀ।
ਉਹ ਇਹ ਜਗ੍ਹਾ ਹੈ। ਕਈ ਸੰਗਤਾਂ ਕਹਿੰਦੀਆਂ ਤਲਵੰਡੀ ਸਾਬੋ ਇਹ ਵਰਦਾਨ ਦਿੱਤੇ, ਨਹੀਂ, ਇਸ ਜਗ੍ਹਾ ਤੇ ਵਰਦਾਨ ਦਿੱਤੇ ਆ।
ਹੂੰ।
ਤਲਵੰਡੀ ਸਾਬੋ ਮਹਾਰਾਜ ਦਾ ਆਸਣ ਸੀਗਾ ਉਸ ਵੇਲੇ।
ਅੱਛਾ ਜੀ।
ਇੱਥੇ ਵਰ ਦੇ ਕੇ ਫਿਰ ਵਾਪਸ ਤਲਵੰਡੀ ਸਾਬੋ ਚਲੇ ਗਏ। ਤੇ ਇੱਥੇ ਮਹਾਰਾਜ ਨੇ ਕਿਹਾ, ਭਾਈ ਡੱਲਿਆ, ਦੇਖੋ ਨਹਿਰਾਂ ਵਗਦੀਆਂ।
ਅੱਛਾ ਜੀ।
ਤੇ ਭਾਈ ਡੱਲਾ ਕਹਿਣ ਲੱਗਾ, ਮਹਾਰਾਜ ਤੁਸੀਂ ਤਰਾਈ ਵਾਲੇ ਇਲਾਕੇ ਚੋਂ ਆਏ ਹੋ, ਇਹ ਤਾਂ ਮਾਰੂਥਲ ਹੈ, ਇੱਥੇ ਨਹਿਰਾਂ ਕਿੱਥੇ?
ਹੂੰ।
ਦੂਸਰਾ ਵਰ ਮਹਾਰਾਜ ਨੇ ਦਿੱਤਾ ਵੀ ਦੇਖੋ ਡੱਲਿਆ, ਅੰਬਾਂ ਦੇ ਬਾਗ ਝੂਮਦੇ।
ਜੀ।
ਤੇ ਡੱਲੇ ਨੇ ਫੇਰ ਕਿਹਾ, ਇਨਕਾਰੀ ਹੋ ਗਿਆ, ਕਿਹਾ ਮਹਾਰਾਜ ਇੱਥੇ ਅੰਬ ਕਿੱਥੇ, ਤੁਸੀਂ ਤਾਂ ਦਰਿਆਵਾਂ ਵਾਲੇ ਇਲਾਕਿਆਂ ਚੋਂ ਆਏ ਹੋ, ਇਹ ਤਾਂ ਅੱਕ ਥੂਰ ਪਲਾਹ ਨਹੀਂ ਇੱਥੇ ਤਾਂ, ਇਹ ਤਾਂ ਮਾਰੂਥਲ ਇਲਾਕਾ ਹੈ।
ਜੀ।
ਇਹ ਤਾਂ ਅੱਕਾਂ ਦੀਆਂ ਕੁਕੜੀਆਂ ਨੇ। ਤੇ ਤੀਸਰਾ ਵਰ ਮਹਾਰਾਜ ਨੇ ਕੀਤਾ, ਦੇਖੋ ਡੱਲਿਆ, ਖਾਲਸਾਈ ਫੌਜਾਂ ਚੜ੍ਹੀਆਂ ਆਉਂਦੀਆਂ। ਤੇ ਡੱਲੇ ਨੇ ਫਿਰ ਉਹੀ ਜਵਾਬ ਦਿੱਤਾ, ਕਹਿਣ ਲੱਗਾ ਮਹਾਰਾਜ ਇਹ ਤਾਂ ਹੁੱਕਾ ਪੀਣੇ ਤਮਾਕੂ ਖਾਣੇ ਲੋਕ ਨੇ, ਜਾਂਗਲੀ ਲੋਕ ਨੇ, ਇੱਥੇ ਮਹਾਰਾਜ ਖਾਲਸਾ ਕਿੱਥੇ?
ਹੂੰ।
ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਡੱਲਿਆ, ਜੇ ਤਾਂ ਤੂੰ ਸੱਤ ਬਚਨ ਕਹਿ ਦਿੰਦਾ ਸਾਰਾ ਕੁਝ ਅੱਜ ਹੀ ਹੋ ਜਾਣਾ ਸੀ, ਪਰ ਹੁਣ ਤੂੰ ਨਹੀਂ ਹੋਣਾ ਤੇ ਮੈਂ ਨਹੀਂ ਹੋਣਾ।
ਹੂੰ।
ਖਾਲਸੇ ਨੂੰ ਸਿੱਖੀ ਤੇ ਮੈਂ ਬਾਬੇ ਦਾਨ ਸਿੰਘ ਦੀ ਝੋਲੀ ਪਾ ਚੱਲਿਆ, ਤੇ ਸਮਾਂ ਆਉਣ ਤੇ ਇੱਥੇ ਬਾਗ ਵੀ ਹੋਣਗੇ, ਨਹਿਰਾਂ ਵੀ ਹੋਣਗੀਆਂ।
ਜੀ। ਹੂੰ। ਜੀ।
ਉਹ ਤਿੰਨੋਂ ਬਚਨ ਅੱਜ ਇੱਥੇ ਸੱਚ ਨੇ। ਤੁਸੀਂ ਵੇਖੋ, ਬੁਢਲਾਡਾ ਬਰੇਟਾ ਦੀ ਧਰਤੀ ਤੋਂ ਲੈ ਕੇ ਪਦਮਪੁਰ, ਗੰਗਾ ਨਗਰ, ਡੱਬਵਾਲੀ, ਸੀਤੋ ਗੁੰਨੋ, ਇਹ ਸਾਰਾ ਇਲਾਕਾ ਮਹਾਰਾਜ ਮਾਲਵੇ ਦਾ ਕਰ ਗਏ।
ਹੂੰ।
ਜਿੱਥੇ ਦਸ ਸੇਰ ਦਾਣੇ ਨਹੀਂ ਸੀ ਹੁੰਦੇ, ਉੱਥੇ ਅੱਜ ਫਰੂਟ ਦੀਆਂ ਗੱਡੀਆਂ ਭਰ ਭਰ ਕੇ ਭਾਰਤ ਅਤੇ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਵਿੱਚ ਜਾਂਦੇ ਹੈ।
ਹੂੰ। ਜੀ।
ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਦੇਣ ਹੈ। ਇਹ ਜਿਹੜਾ ਜੰਡ ਸਾਹਿਬ ਤੁਸੀਂ ਸੁਭਾਇਮਾਨ ਦੇਖ ਰਹੇ ਹੋ, ਇਹ ਉਸ ਵੇਲੇ ਦਾ ਹੀ ਹੈ।
ਜੀ।